ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ Royal Collection ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਜਿੰਨੇ ਵੀ ਨਵੇਂ ਵਿਊਅਰਸ ਨੇ, ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ, ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਅੱਜ ਦੀ ਜਿਹੜੀ ਵੀਡੀਓ ਹੈ, ਜਿਵੇਂ ਆਪਾਂ ਪਹਿਲਾਂ ਪਿੱਛੇ ਵੀਡੀਓਜ਼ ਪਾਈਆਂ ਸੀਗੀਆਂ ਸਿੱਖੀ ਬਾਰੇ ਬੱਚਿਆਂ ਨਾਲ ਗੱਲਾਂ ਬਾਤਾਂ, ਸੋ ਉਸ ਦਾ ਨੈਕਸਟ ਭਾਗ ਵੀ ਬਣਾਇਆ ਆਪਾਂ। ਕੱਲ੍ਹ ਸੰਡੇ ਸੀਗਾ, ਕੱਲ੍ਹ ਬਣਾਈ ਹੈ ਤੇ ਅੱਜ ਉਹ ਪਾ ਰਹੇ ਹਾਂ। ਸੋ ਸਾਨੂੰ ਵਧੀਆ ਲੱਗਦੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। Thank you. Guru Arjan Dev ji ਦਾ ਜਨਮ ਕਦੋਂ ਹੋਇਆ?
ਪੰਦਰਾਂ ਸੌ ਤਰੇਹਠ ਈਸਵੀ ਵਿਖੇ।
ਵਿਖੇ ਨਹੀਂ, ਈਸਵੀ ਨੂੰ। ਗੁਰੂ ਅਰਜਨ ਦੇਵ ਜੀ ਦੇ ਪੁੱਤਰ ਦਾ ਨਾਮ?
ਮਹਾਬਲੀ ਹਰ ਸੱਤ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਠੀਕ ਹੈ। ਗੁਰੂ ਅਰਜਨ ਦੇਵ ਜੀ ਨੇ ਕਿਸ ਚੀਜ਼ ਦੀ ਸੰਪਾਦਨਾ ਕਰੀ ਸੀ?
ਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ।
ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਭ ਤੋਂ ਵੱਧ ਕਿੰਨਾਂ ਦੀ ਬਾਣੀ ਦਰਜ ਹੈ?
ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ।
ਗੁਰੂ ਅਰਜਨ ਸਾਹਿਬ ਜੀ ਵੱਲੋਂ ਉਚਾਰਨ ਕੀਤੀਆਂ ਗਈਆਂ ਦੋ ਮੁੱਖ ਬਾਣੀਆਂ।
ਸੁਖਮਨੀ ਸੁਖਮਨੀ ਸਾਹਿਬ ਜੀ।
ਹੂੰ।
ਸੁਖਮਨੀ ਸਾਹਿਬ ਅਤੇ
ਹਾਂ, ਬਾਰਾਂ ਮਾਸ।
ਬਾਰਾਮਾਸ।
ਬਾਰਾਂ ਮਾਸ। ਗੁਰੂ ਅਰਜਨ ਦੇਵ ਜੀ ਦੇ ਪਿਤਾ ਜੀ ਦਾ ਨਾਮ?
ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਪਿਤਾ ਦਾ ਨਾਮ ਚੌਥੇ ਪਾਤਸ਼ਾਹ ਸ੍ਰੀ ਰਾਮਦਾਸ ਸਾਹਿਬ ਜੀ।
ਮਾਤਾ ਦਾ ਨਾਮ?
ਮਾਤਾ
ਮਾਤਾ ਦਾ ਨਾਮ?
ਮਾਤਾ ਭਾਨੀ ਜੀ।
ਗੁਰੂ ਅਮਰਦਾਸ ਜੀ ਨੇ ਥੜੇ ਬਣਾਉਣ ਲਈ ਕਿੰਨਾਂ ਨੂੰ ਕਿਹਾ?
ਸ੍ਰੀ ਗੁਰੂ ਭਾਈ ਜੇਠਾ ਜੀ ਨੂੰ ਅਤੇ ਭਾਈ ਰਾਮਾ ਜੀ ਨੂੰ।
ਹੂੰ ਤੇ ਇਹਦੇ ਵਿੱਚੋਂ ਪਾਸ ਕੌਣ ਹੋਇਆ ਸੀ?
ਭਾਈ ਜੇਠਾ ਜੀ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ।
ਠੀਕ ਹੈ ਜੀ।
ਭਾਈ ਜੇਠਾ ਜੀ ਨੂੰ ਬਾਸਰਕੇ ਪਿੰਡ ਤੋਂ ਬਾਅਦ ਉਹਨਾਂ ਦੀ ਨਾਨੀ ਕਿੱਥੇ ਲੈ ਕੇ ਗਏ?
ਗੋਇੰਦਵਾਲ ਵਿਖੇ।
Very good. Bhai Jetha ji ਦੀ ਉਮਰ ਕਿੰਨੇ ਸਾਲ ਸੀ ਜਦੋਂ ਉਹਨਾਂ ਦੇ ਮਾਤਾ ਪਿਤਾ ਅਕਾਲ ਚਲਾਣਾ ਕਰ ਗਏ?
ਸੱਤ ਸਾਲ।
Very good. ਮੀਰੀ ਦਾ ਕੀ ਅਰਥ ਹੈ?
ਮੀਰੀ ਦਾ ਮੀਰੀ ਦਾ ਅਰਥ ਹੈ ਕਿ ਰਾਜਸੀ ਤਾਕਤ।
ਓਕੇ। ਤੱਤੀ ਤਵੀ ਉੱਤੇ ਬੈਠ ਕੇ ਗੁਰੂ ਅਰਜਨ ਦੇਵ ਜੀ ਕੀ ਵਿਚਾਰਦੇ ਰਹੇ?
ਤੇਰਾ ਕੀਆ ਮਿੱਠਾ ਲਾਗੇ।
ਗੁਰੂ ਅਰਜਨ ਸਾਹਿਬ ਜੀ ਨੂੰ ਸਰੀਰਕ ਤਸੀਹੇ ਕਿਸਨੇ ਦਿੱਤੇ? ਚੰਦੂ ਨੇ ਪੁੱਤ।
ਚੰਦੂ ਨੇ।
ਅੰਮ੍ਰਿਤਸਰ ਸਰੋਵਰ ਦੇ ਵਿਚਕਾਰ ਦਰਬਾਰ ਸਾਹਿਬ ਦੀ ਰਚਨਾ ਕਿਸ ਗੁਰੂ ਸਾਹਿਬ ਨੇ ਕਰੀ?
ਸ਼੍ਰੀ ਗੁਰੂ ਅਰਜਨ ਸਾਹਿਬ ਜੀ।
ਦਰਬਾਰ ਸਾਹਿਬ ਦੇ ਚਾਰ ਦਰਵਾਜ਼ਿਆਂ ਤੋਂ ਕੀ ਮਤਲਬ ਹੈ?
ਕੋਈ ਵੀ ਬੰਦਾ ਬਿਨਾਂ ਜਾਣਕਾਰੀ ਤੋਂ ਵੀ।
ਹੂੰ ਨਹੀਂ ਪੁੱਤ, ਕੋਈ ਵੀ ਇਨਸਾਨ ਕਿਸੇ ਵੀ ਦਿਸ਼ਾ ਵਿੱਚੋਂ ਕਿਸੇ ਵੀ ਭੇਦਭਾਵ ਦੇ ਦਰਬਾਰ ਸਾਹਿਬ ਵਿੱਚ ਆ ਸਕਦਾ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਜ਼ਾਲਮਾਂ ਖਿਲਾਫ ਕਿੰਨੀਆਂ ਜੰਗਾਂ ਲੜੀਆਂ?
ਚਾਰ ਜੰਗਾਂ।
ਗੁਰੂ ਹਰਗੋਬਿੰਦ ਸਾਹਿਬ ਦਾ ਵਿਆਹ ਕਿੰਨਾਂ ਨਾਲ ਹੋਇਆ?
ਬੀਬੀ ਨਾਨਕੀ ਜੀ ਨਾਲ।
ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ?
ਬਡਾਲੀ, ਜ਼ਿਲ੍ਹਾ ਅੰਮ੍ਰਿਤਸਰ।
ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪੁੱਤਰੀ ਦਾ ਨਾਮ ਕੀ ਸੀ? ਬੀਬੀ ਬੀਰੋ।
ਬੀਬੀ ਬੀਓ।
ਬੀਬੀ ਬੀਰੋ।
ਬੀਬੀ ਬੀਰੋ।
ਬੀਬੀ ਬੀਰੋ। ਹਰਗੋਬਿੰਦ ਸਾਹਿਬ ਜੀ ਨੇ ਸਿੱਖਾਂ ਵਿੱਚ ਕਿਹੜਾ ਰਸ ਭਰਨਾ ਸ਼ੁਰੂ ਕੀਤਾ?
ਸਿੱਖੀ ਦਾ।
ਨੋ।
ਵੀਰ ਰਸ।
Very good.